ਨੇਤਾ ਜਿੰਦਾਬਾਦ! ਸਾਡਾ ਨੇਤਾ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ!
ਡਾਕਟਰ ਰਵਿੰਦਰ ਸਿੰਘ
ਜਿੰਦਾਬਾਦ!
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨੌਸ਼ਹਿਰਾ ਮੱਝਾ ਸਿੰਘ ਵਿਖੇ ਬੜੀ ਖੁਸ਼ੀ ਦੇ ਨਾਲ ਇਕੱਤਰ ਹੋਏ ਸਾਰੇ ਮੇਰੇ ਵੀਰ ਆਮ ਆਦਮੀ ਪਾਰਟੀ ਦੇ ਵਰਕਰ, ਜਿਨ੍ਹਾਂ ਨੂੰ ਅੱਜ ਬਹੁਤ ਖੁਸ਼ੀਆਂ ਨੇ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਪਾਰਟੀ ਪੰਜਾਬ ਦੇ ਵਿੱਚ ਪੂਰੀ ਰੋਸ਼ਨ ਹੋਈ ਆ, ਜਿਨ੍ਹਾਂ ਦਾ ਨਾਂ ਪੂਰਾ ਹਿੰਦੁਸਤਾਨ ਵਿੱਚ ਚੱਲ ਰਿਹਾ, ਉਹਨਾਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਬਹੁਤ ਤਗੜੀ ਧੱਕੇਸ਼ਾਹੀ ਕੀਤੀ ਸੀ ਬੀਜੇਪੀ ਨੇ। ਉਸ ਦਾ ਕੱਲ੍ਹ ਜਿੱਤ ਦਾ ਨਤੀਜਾ ਜੋ ਹੈ ਸੁਪਰੀਮ ਕੋਰਟ ਨੇ ਦਿੱਤਾ, ਕਿਉਂਕਿ ਪਹਿਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਉਹਨਾਂ ਦੀਆਂ ਅੱਠ ਵੋਟਾਂ ਜਿਹੜੀਆਂ ਰੱਦ ਕਰ ਦਿੱਤੀਆਂ ਸੀ। ਸੁਪਰੀਮ ਕੋਰਟ ਨੇ ਜੋ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਕੱਲ੍ਹ ਜਿੱਤ ਦਿੱਤੀ ਆ, ਉਹਦੀ ਖੁਸ਼ੀ ਮਨਾਉਂਦਿਆਂ ਹੋਇਆਂ ਅੱਜ ਨੌਸ਼ਹਿਰਾ ਸਾਹਿਬ ਦੇ ਵਿੱਚ ਸਾਰੇ ਵਰਕਰਾਂ ਵੱਲੋਂ ਲੱਡੂ ਵੰਡੇ ਗਏ ਨੇ ਔਰ ਖੁਸ਼ੀ ਮਨਾਈ ਗਈ ਆ। ਔਰ ਅਸੀਂ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਵਧਾਈ ਦੇ ਪਾਤਰ ਨੇ, ਅਸੀਂ ਵਧਾਈ ਦਿੰਦੇ ਹਾਂ। ਔਰ ਸਾਡੇ ਹਲਕੇ ਦੇ ਐਮਐਲਏ ਅਮਨ ਸ਼ੇਰ ਸਿੰਘ ਜੀ ਸ਼ੈਰੀ ਵਧਾਈ ਦੇ ਪਾਤਰ ਨੇ, ਜੋ ਬਹੁਤ ਹੀ ਤਗੜੇ ਹੋ ਕੇ ਆਮ ਪਾਰਟੀ ਵਾਸਤੇ ਰਾਤ ਦਿਨ ਇੱਕ ਕਰ ਰਹੇ ਨੇ। ਔਰ ਸਾਰੇ ਵਰਕਰਾਂ ਨੂੰ ਵੀ ਵਧਾਈ ਦਿੰਦਾ ਕਿ ਜੋ ਜਿੱਤ ਹੋਈ ਆ, ਇਸ ਦੇ ਨਾਲ ਹਿੰਦੁਸਤਾਨ ਦਾ ਸਾਰਾ ਨਕਸ਼ਾ ਬਦਲੇਗਾ। ਆਉਣ ਵਾਲੀ ਇਲੈਕਸ਼ਨ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ, ਐ ਸਫਾਇਆ ਕਰ ਦੇਗੀ ਔਰ ਇਹਨਾਂ ਦੇ ਹੱਕ ਦੇ ਵਿੱਚ ਸਾਰੇ ਐਮਪੀ ਬਣਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਤੁਹਾਡੇ ਗ੍ਰਾਂ ਵਿਖੇ ਮੀਟਿੰਗ ਕੀਤੀ ਗਈ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਕਿਸ ਖੁਸ਼ੀ ਦੇ ਵਿੱਚ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪ੍ਰੀਤ ਸਿੰਘ ਨੌਸ਼ਹਿਰਾ ਮੱਝਾ ਸਿੰਘ ਤੋਂ, ਆਮ ਆਦਮੀ ਪਾਰਟੀ ਤੋਂ ਸੇਵਾਦਾਰ। ਸੋ ਅੱਜ ਦੇ ਵਿਸ਼ੇ ਦੀ ਹੀ ਗੱਲ ਕਰਦੇ ਹਾਂ ਕਿ ਇਹ ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਜੋ ਬੀਜੇਪੀ ਵੱਲੋਂ ਮੇਅਰ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਧੱਕਾ ਹੋ ਰਿਹਾ ਸੀ, ਉਸ ਦੇ ਵਿੱਚ ਸੁਪਰੀਮ ਕੋਰਟ ਵਿੱਚ ਜੱਜ ਸਾਹਿਬ ਵੱਲੋਂ ਸਾਡੀ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਏ ਤੇ ਸਾਡੇ ਮੇਅਰਾਂ ਦੀ ਜਿੱਤ ਹੋਈ ਏ। ਉਸ ਦੇ ਰਿਗਾਰਡਿੰਗ ਅੱਜ ਪ੍ਰਧਾਨ ਡਾਕਟਰ ਰਵਿੰਦਰ ਸਿੰਘ ਜੀ ਕਲੇਰ, ਬਲਾਕ ਪ੍ਰਧਾਨ ਲਖਵਿੰਦਰ ਸਿੰਘ ਜੀ ਲੱਖਾ ਮਿਸਤਰੀ, ਸੁੱਚਾ ਸਿੰਘ ਜੀ, ਮਨਜੀਤ ਸਿੰਘ ਜੀ, ਮਸਤਾਨ ਸਿੰਘ ਜੀ ਤੇ ਹੋਰ ਵੀ ਮੇਰੇ ਜਿਹੜੇ ਵੀਰ ਭਰਾ ਜੋ ਇਸ ਮੀਟਿੰਗ ਦੇ ਵਿੱਚ ਜਿਨ੍ਹਾਂ ਨੇ ਹਾਜ਼ਰੀ ਭਰੀ ਏ, ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ ਜਿਹੜੇ ਅੱਜ ਸਾਡੀ ਗ੍ਰਹਿ ਵਿਖੇ ਸਾਡੀ ਖੁਸ਼ੀਆਂ ਦੇ ਵਿੱਚ ਜੋ ਕਿ ਸ਼ਾਮਲ ਹੋਏ ਨੇ।
ਭਾਜੀ, ਜੋ ਅੱਜ ਮੀਟਿੰਗ ਕੀਤੀ ਗਈ ਆ, ਜੀ। ਮਠਿਆਈ ਵੰਡੀ ਗਈ, ਕਿਸ ਖੁਸ਼ੀ ਦੇ ਵਿੱਚ ਵੰਡੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਸਾਡੇ ਆਮ ਆਦਮੀ ਪਾਰਟੀ, ਇਹਨਾਂ ਨਾਲ ਬਹੁਤ ਚੰਡੀਗੜ੍ਹ ਵਿੱਚ ਧੱਕਾ ਹੋਇਆ ਮੇਅਰ ਦੀ ਚੋਣ ਵਿੱਚ, ਜੋ ਕਿ ਬੀਜੇਪੀ ਨੇ ਬਹੁਤ ਸਾਡਾ ਨਾਇਨਸਾਫੀ ਕੀਤੀ ਆ ਤੇ ਕੋਰਟ ਨੇ ਸਾਡੀ ਪਾਰਟੀ ਦੇ ਹੱਕ ਵਿੱਚ ਫੈਸਲਾ ਦਿੱਤਾ। ਅਸੀਂ ਕੋਰਟ ਦਾ, ਜੱਜ ਸਾਹਿਬ ਦਾ ਤੇ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਸਰ ਰਵਿੰਦਰ ਸਿੰਘ ਜੀ ਕਲੇਰ ਜਿਹੜੇ, ਉਹਨਾਂ ਦੀ ਅਗਵਾਈ ਵਿੱਚ ਅਸੀਂ ਨੌਸ਼ਹਿਰਾ ਮੱਝਾ ਸਿੰਘ ਮੀਟਿੰਗ ਕੀਤੀ ਆ ਤੇ ਇਸ ਖੁਸ਼ੀ ਵਿੱਚ ਅੱਜ ਲੱਡੂ ਵੀ ਵੰਡੇ ਗਏ ਆ ਤੇ ਸਾਰੇ ਵਰਕਰਾਂ ਦਾ, ਜਸਪ੍ਰੀਤ ਸਿੰਘ ਜੀ, ਸਾਡੇ ਬਾਬਾ ਜੀ, ਲਖਵਿੰਦਰ ਸਿੰਘ ਜੀ, ਮਨਜੀਤ ਸਿੰਘ ਜੀ, ਸਾਰੇ ਵਰਕਰ ਜਿਹੜੇ ਸੀਨੀਅਰ ਵਰਕਰ ਸੀ, ਉਹ ਅੱਜ ਸ਼ਾਮਲ ਹੋਏ ਨੇ। ਸਾਰਿਆਂ ਦਾ ਇੱਥੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।